ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਬਹੁਤ ਧੁੰਦ ਪਈ ਵੀ ਆ। ਆ ਦੇਖੋ ਕਿੰਨੀ ਧੁੰਦ ਪਈ ਵੀ ਆ, ਚਾਰੇ ਪਾਸੇ ਧੁੰਦ ਪਈ ਹੈ। ਦੋ ਦਿਨ ਨਿਕਲੀ ਧੁੱਪ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਧੁੱਪ ਨਿਕਲੀ ਆ ਤੇ ਉਹਦੇ ਕਰਕੇ ਅੱਜ ਧੁੰਦ ਪੈ ਗਈ ਫੁੱਲ। ਤੇ ਆ ਦੇਖੋ ਆਉਂਦਾ ਤੁਹਾਨੂੰ ਮੈਂ ਪਿੱਛੇ ਇਹਦਾ ਮਾਹੌਲ। ਆ ਦੇਖੋ ਜਾਨਵਰ ਰੋਟੀ ਚੁਗ ਰਹੇ, ਕਬੂਤਰ ਵੀ, ਬਾਕੀ ਇਹਨੇ ਛਕ ਲਿਆ, ਬਾਕੀ ਆਲੇ ਦੁਆਲੇ ਉੱਡ ਗਏ। ਤੇ ਤੁਸੀਂ ਬਲੌਗ ਦੇ ਨਾਲ ਬਣੇ ਰਹੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਵੀਡੀਓ ਵਧੀਆ ਲੱਗੀ ਪਿਆਰਾ ਜਿਹਾ ਕਮੈਂਟ ਕਰ ਦਿਓ ਤੁਸੀਂ। ਹਰਿਆ ਭਰਿਆ ਖੇਤ, ਸਾਗ ਲੱਗਿਆ ਪਿਆ ਪੂਰਾ। ਸਵੇਰੇ ਧੁੱਪ ਵੀ ਨਿਕਲ ਗਈ ਫੁੱਲ ਤੇ ਸਵੇਰੇ ਆਸ ਤਾਂ ਹੈ ਨਹੀਂ ਤੀ ਵੀ ਧੁੱਪ ਨਿਕਲ ਜੂਗੀ, ਧੁੱਪ ਗਈ ਨਿਕਲ। ਤੇ ਕੋਮਲ ਦਾ ਦੇ ਆਏ ਅੱਜ ਅਸੀਂ ਜਾ ਕੇ ਪੇਪਰ, ਪੇਪਰ ਨਿਬੇੜ ਕੇ ਅਸੀਂ ਪਹੁੰਚ ਗਏ ਘਰਾਂ। ਤੇ ਸਵੇਰੇ ਤਾਂ ਬਹੁਤ ਧੁੰਦ ਦੀ ਆਸ ਨਹੀਂ ਤੀ ਹੈਗੀ ਸਵੇਰ ਦੀ, ਅਸੀਂ ਫਿਰ ਵੀਡੀਓ ਤਾਂ ਨਹੀਂ ਬਣਾਈ, ਹੱਥ ਤਾਂ ਨਿਕਲਦੇ ਨਹੀਂ ਤੇ ਹੈਗੇ। ਤੇ ਉਹਦੇ ਕਰਕੇ ਫਿਰ ਆਪਾਂ ਨੇ ਹੁਣ ਆ ਕੇ ਬਣਾਈ ਵੀਡੀਓ। ਦੇਖੋ ਪਿੰਡ ਦਾ ਮਾਹੌਲ ਕਿੰਨਾ ਘੈਂਟ ਆ। ਇੱਧਰ ਤੋਂ ਪੂਲਰ ਪੂਲਰ ਲੱਗਿਆ ਵਾ ਇੱਧਰ ਸਾਰੇ ਪਾਸੇ, ਇਸ ਕਰਕੇ ਪੂਲਰ ਮਹਿੰਗਾ ਹੋ ਗਿਆ, ਇਸ ਕਰਕੇ ਸਾਰਿਆਂ ਨੇ ਲਾਤੇ ਬੂਟੇ। ਧੁੱਪ ਦੇਖੋ ਕਿੰਨੀ ਗੂੜ੍ਹੀ ਆ, ਸਭ ਲੋਕਾਂ ਨੇ ਕੱਪੜੇ ਪਾਏ ਹੋਏ ਕੋਠਿਆਂ ਪਰ। ਬਾਈ ਨਿਰਜ ਬਾਈ ਨੇ ਟਰੈਲੀ ਕਰੀ ਤਿਆਰ ਤੇ ਬਾਪੂ ਵੀ ਪਹੁੰਚ ਗਿਆ ਇਹਦਾ। ਬਾਪੂ ਇਹਦਾ ਮਿਸਤਰੀ ਦਾ ਕੰਮ ਵੀ ਕਰਦਾ ਹੈ ਤੇ ਇੱਧਰ ਬਿਲਡਿੰਗ ਦੇ ਵੀ ਕੰਮ ਕਰਦੇ ਆਪਣਾ, ਇਹਨਾਂ ਦਾ ਕੰਮ ਵਧੀਆ ਹੈ ਬਾਈ ਇਹਨਾਂ। ਆਹ ਬਾਈ ਦਾ ਬੋਰਡ ਲੱਗਿਆ ਹੋਇਆ। ਹੋਰ ਬਾਈ ਲੋ ਜੀ ਡੈਡੀ ਆ ਗਿਆ ਮੁੰਡੇ ਦਾ। ਟਾਇਰ ਵੀ ਚੌੜੇ ਪਾਤੇ ਬਾਈ ਨੇ। ਬਾਈ ਤੇ ਕਹਿੰਦੇ ਕਾਟੀ ਵੀ ਲਾਈ ਵੀ ਆ, ਵਧੀਆ ਐਨ ਗੱਲਬਾਤ ਪੇਸ਼ ਕਰੀ ਵੀ ਬਾਈ ਨੇ। ਗਾਡਰੀਆਂ ਮੋ ਹੈਵੀ ਲਾਈਆਂ ਹੋਈਆਂ, ਫਾਲੇ ਫੂਲੇ ਵੀ ਤਿਆਰ ਕਰਦੇ ਆ ਬਾਈ ਨੇ।
ਹਾਂ, ਉਹ ਭਰ ਵਧੀਆ ਦਾ ਦੇ ਗਈ ਆ।
ਲੋ ਜੀ ਟੂਲ ਬਾਕਸ ਵੀ ਲਾਇਆ ਪਿਆ।
ਦੇ ਤਾਂ ਨਵੀਂ ਲਿਆਉਣੇ ਆਪਾਂ, ਨਾਲੇ ਵਧੀਆ ਲਿਆਉਂਦੇ ਕੋਈ ਇੱਕ ਇੰਚ, ਇੱਕ ਇੰਚ ਛੋਟੀ ਲਿਆਉਂਦੇ ਤੇ ਨਾਲੇ ਉਹਨੂੰ ਮੋੜ ਦੇ ਵੀ ਅੰਦਰ ਲੱਗਣ ਦਾ ਹਰਾਮੀ ਬੰਦਾ ਉਹ। ਫਿਰ ਉਹ ਕਟਿੰਗ ਕਰਨ ਦੇ ਦੇ। ਠੀਕ ਹੈ ਸੰਗਲ।
ਲੋ ਬਾਈ ਡੋਲਾਂ ਪਾਉਣੇ ਵਾਲਾ ਵੀ ਤਿਆਰ ਕਰਤਾ ਬਾਈ ਨੇ, ਤਿਆਰ ਕਰਕੇ ਰੱਖਦਾ।
ਲੈ ਹੁਣ ਗਲਾਈਆਂ ਗੁਲਾਈਆਂ ਘਟਤੀਆਂ ਬਾਈ ਨੇ ਨਾ, ਰੂਹ ਲਾ ਕੇ ਕਰਦਾ ਕੰਮ ਮੁੰਡਾ। ਲੋ ਜੀ, ਰੋਡ ਵੀ ਚੱਲਦਾ ਏ। ਮੌਸਮ ਫੇਰ ਗਰਮ ਜਿਹਾ ਹੋ ਗਿਆ। ਰੰਗ ਰੁੰਗ ਕਦ ਕਰਨਾ? ਰੰਗ ਰੁੰਗ?
ਰੰਗ ਕਰੂੰਗਾ ਅੱਜ, ਪ੍ਰਾਈਮਰ ਮਾਰ ਦੇਣਾ।
ਹਾਂ,
ਹਾਂ, ਰੰਗ ਕਰੂੰਗਾ ਦੋ ਦਿਨ ਤੱਕ।
ਬਾਕੀ ਚੇਲੇ ਬਲ ਕੇ ਹਾਂ ਰੈਸਟ ਕਰਦੇ।
ਬਾਕੀ ਆਏ ਨਹੀਂ ਅੱਜ, ਛੁੱਟੀ ਬਸ।
ਕੱਲ ਸਭਾ ਦੇਖੀ ਵੀ ਆ, ਥੱਕ ਗਏ, ਪਕੌੜੇ ਖਾਦੇ ਹੋਏ ਆ।
ਹਾਂ, ਪਕੌੜੇ ਖਾਧੇ ਜ਼ਿਆਦਾ। ਜਿਹੜੀ ਕਰ ਆਉਣਾ ਮੁੜ ਕੇ, ਕਰ ਮੁੜ ਕੇ ਆਉਣਾ। ਕੀ ਕਰਨਾ? ਉਹ ਨਹੀਂ ਕਰਨਾ। ਰੋਟੀ ਖਾ ਲਈ, ਰੋਟੀ ਨਿਊਡਲ ਬਣਾ ਕੇ ਖਾ ਲਈ ਹੈ। ਅੱਛਾ, ਕੋਈ ਇੱਥੇ ਪਈ ਜਿਹੜੀ ਉਸ ਦਿਨ
ਉਹ ਕਹਿੰਦਾ ਬੋਰ ਖੁੱਲਾ ਆਉਂਦਾ, ਉਹ ਘਰ ਕਰਦੇ ਕੱਟ ਲੱਗਿਆ ਵਾ।
ਕੱਟ ਲੱਗਿਆ
ਲੋ ਜੀ, ਬਾਪੂ ਕਹਿੰਦਾ ਰੋਟੀ ਖਾ ਲਈ, ਮੁੰਡਾ ਕਹਿੰਦਾ ਨਿਊਡਲ ਖਾ ਲਏ ਆਪਣੇ ਬਣਾ ਕੇ।
ਦੀ ਪੁਲੀ ਵਿੱਚ ਮਰ ਗਿਆ ਸਾਲਾ ਵੇਲਾ।
ਥੋੜੀ ਕਿੰਨੇ ਦੋ ਸੌ ਦੀ ਆ ਗਈ ਉਹ, ਥੋੜੀ ਦੋ ਸੌ ਦੀ ਆ ਗਈ।
ਹਾਂ, ਆ ਜਾਂਦੀ
ਆ ਠੀਕ ਚੱਲਦੀ ਆਪਣੀ ਇਹ।
ਕਾਲੇ ਰੰਗ ਕੋਲ ਪਈ ਹੋਣੀ ਚਾਰ ਪੁਲੀ ਕੋਈ ਨਾ ਕੋਈ ਹੈ।
ਦੇਖ ਲਈ ਸਾਈਜ਼ ਇਹ ਠੀਕ ਹੈ, ਫਿਰ ਨਵੀਂ ਲਿਆ ਦੇਣੀ ਦੇਖ ਲਈ।
ਆ ਛੋਟੇ ਛੋਟੇ ਕੰਮਾਂ ਨੂੰ ਬਹੁਤ ਟਾਈਮ ਲੱਗ ਗਿਆ, ਜਦ ਦੁਪਹਿਰ ਦਾ ਲੱਗਿਆ ਹੋਇਆ ਇਹਨੂੰ ਮੈਂ। ਕਦੇ ਕੋਈ ਕਾਣ ਸਿੱਧੀ ਗੱਲ ਕਰੇ, ਕੁਛ ਕਰ ਲੈ, ਇੱਕ ਨਹੀਂ ਸਾਲ ਲੰਘ ਗਿਆ ਟਾਈਮ ਉਹਦਾ ਕਿੰਨਾ। ਪ੍ਰਾਈਮਰ ਮਾਰ ਕੇ ਜਾਣਾ।
ਲੋ ਜੀ, ਬਾਪੂ ਚੱਲਿਆ ਹੁਣ ਘਰ ਨੂੰ। ਲੋ ਬਾਈ, ਜੱਗਾ ਦੇਖ ਲਿਆ ਆਪਾਂ ਨੇ ਬਾਈ, ਕੱਖ ਵੜਦਾ ਬਾਈ। ਆਪਾਂ ਰੁਕ ਗਏ ਇਹਨੂੰ ਦੇਖ ਕੇ ਜੱਗੇ ਬਾਈ ਨੂੰ। ਉਹ ਜੱਗੇ ਬਾਈ, ਸਤਿ ਸ੍ਰੀ ਅਕਾਲ ਜੀ।
ਕਾਲ ਬਾਈ, ਕੀ ਹਾਲ ਹੈ ਜੀ?
ਵਧੀਆ ਵੀਰੇ, ਆ ਛੁੱਟੀ ਮਨਾ ਰਹੇ ਅੱਜ ਬਾਈ।
ਵਧੀਆ, ਛੁੱਟੀ ਪਰ ਆ।
ਮੌਸਮ ਯਾਰ ਫੇਰ ਖਰਾਬ ਹੋ ਗਿਆ ਯਾਰ, ਮੀਂਹ ਪੈ ਕੇ ਉਹ ਹਟਣਾ ਨਾ, ਪਾਉਂਗਾ ਹੀ ਮੀਂਹ ਪੱਕਾ।
ਮੀਂਹ ਦੱਸਿਆ ਹੋਇਆ ਬਾਈ ਕੱਲ ਹੈ। ਮੀਂਹ ਤਾਂ ਪਾਊਂਗਾ, ਪੈ ਜਾਵੇ ਵਧੀਆ ਹੀ ਆ।
ਹੂੰ ਹਾਂ,
ਗਰਮੀ ਆ ਜਾਵੇ ਛੇਤੀ, ਇੰਨਾ ਫਾਇਦਾ ਵੀ ਨਹੀਂ।
ਪਰ ਠੰਡ ਨੂੰ ਵੀ ਤਰਸਦੇ ਆ, ਗਰਮੀ ਨੂੰ ਵੀ ਤਰਸਦੇ ਆ।
ਨਾ ਨਾ, ਠੰਡ ਰਹਿਣੀ ਚਾਹੀਦੀ ਯਾਰ। ਆਹ ਮੌਸਮ ਸਹੀ ਆ ਹੁਣ।
ਅੱਛਾ, ਹਾਂ ਮੀਡੀਅਮ ਚ ਹੈ।
ਜੇ ਜ਼ਿਆਦਾ ਧੁੰਦਾਂ ਪੈਂਦੀਆਂ, ਉਹ ਥੋੜਾ ਜਿਹਾ ਉਹ ਚ ਕੰਮ ਘੱਟ ਹੁੰਦਾ ਲੇਬਰ ਹੈ।
ਹਾਂ, ਘੱਟ ਹੁੰਦਾ। ਕੱਲ ਦੇਖ ਲੈ, ਦੋ ਦਿਨ ਦੇਖ ਲੈ, ਕੱਪੜੇ ਖੋਲਣ ਵਾਲਾ ਕੰਮ ਕਰਤਾ ਪੂਰਾ।
ਹਾਂ ਹਾਂ, ਦੇਖ ਲੈ ਬੱਦਲ ਦਾ ਉਦਣ ਦੇ ਉਹ ਦੋ ਤਿੰਨ ਦਿਨ ਹੋ ਗਏ
ਦੇਖ ਮੌਸਮ ਸਾਹਿਬ ਮੀਂਹ ਪਏ ਤੇ ਹੋਣਾ ਏ, ਮੀਂਹ ਪਏ ਤੇ ਸਾਫ ਹੋਣਾ।
ਹੈ। ਹਾਂ, ਜਿਹੜਾ ਬੱਦਲ ਜਿਹਾ ਹੋਣਾ ਇਹ ਸਾਫ਼ ਤਾਂ ਹੀ ਹੋਣੇ ਆ ਜੇ ਮੀਂਹ ਪਊਗਾ ਬਾਈ।
ਹਾਂ ਹਾਂ, ਬਾ ਸਭਾ ਬਾਈ ਵਧੀਆ, ਦਰਸ਼ਨ ਹੋ ਗਏ।
ਕੱਲ ਦੇਖੀ ਫਿਰ ਸਭਾ ਬਾਈ? ਵਧੀਆ ਵਾਰਸੀ ਵਧੀਆ ਹੈ।
ਵਧੀਆ ਜੀ, ਵਧੀਆ ਵਧੀਆ।
ਲੱਤੇ ਝੂਟੇ ਝਾਟੇ।
ਪੂਰੇ ਝੂਟੇ ਨਿਆਣਿਆਂ ਨੇ ਲੱਤੇ ਫੁੱਲ ਝੂਟੇ ਬਾਈ।
ਹਾਂ
ਹੁਣ ਤਾਂ ਤੈਨੂੰ ਪਤਾ ਕਬੀਲਦਾਰ ਬੰਦੇ ਆ, ਅਸੀਂ ਕਿੱਥੇ ਲੈਣੇ ਹੁਣ।
ਨਿਆਣਾ ਹੀ ਖੁਸ਼ ਹੋ ਜਾਵੇ ਉਹੀ ਬਹੁਤ ਆ।
ਹਾਂ, ਆਪਣੇ ਪਰ ਤਾਂ ਟਾਈਮ ਲੰਘ ਗਿਆ ਹੁਣ।
ਉਹ ਲੰਘ ਗਿਆ ਟਾਈਮ, ਲੈ ਲੈ ਝੂਟੇ ਬਥੇਰੇ ਆਪਾਂ ਨੇ ਪਹਿਲਾਂ।
ਹੈਂ ਹਾਂ,
ਹੋਰ ਬਾਈ?
ਬਸ ਠੀਕ ਆ ਬਾਈ। ਭਾਈ ਇਹ ਮੇਰੇ ਨਾਲ ਪੜ੍ਹਦਾ ਰਿਹਾ।
ਆ ਦੇਖ ਲੈ ਬਾਈ।
ਹਾਂ, ਅਸੀਂ ਇੱਕੋ ਕਲਾਸ ਚ ਪੜ੍ਹਦੇ ਹੁੰਦੇ, ਕਰੀ ਤਾਂ ਇੱਕ ਕਲਾਸ ਆ ਮੈਨੂੰ ਲੱਗਦਾ ਤਾ ਮੇਰੇ ਨਾਲ।
ਆ ਆ ਇੱਕ ਕਲਾਸ ਹੋਰ ਇੱਕ ਕਲਾਸ ਦੇਖ ਲੈ, ਹੁਣ ਸਰਦਾਰ ਬਣ ਗਏ ਤੁਸੀਂ ਬਾਈ।
ਹੈਂ ਹਾਂ ਹੈਂ ਹਾਂ, ਟਾਈਮ ਆ ਗਿਆ ਚੱਲ।
ਟਾਈਮ ਆ ਗਿਆ ਸ਼ਹੀਦੀ ਦਾ।
ਪਹਿਲਾਂ ਰੋਡੇ ਤੇ
ਪਹਿਲਾਂ ਰੋਡੇ ਤੇ। ਹਾਂ,
ਬਸ ਘੁੰਮ ਗਈ ਗੇਮ ਹੌਲੀ ਹੌਲੀ ਆਪੇ, ਕਿਰਪਾ ਹੋ ਗਈ, ਕਿਰਪਾ ਹੋ ਗਈ।
ਉਹ ਵਧੀਆ ਯਾਰ, ਵਧੀਆ, ਕਿਰਪਾ ਹੋ ਗਈ ਮਾਲਕ ਦੀ।
ਪਹਿਲਾਂ ਬਥੇਰੇ ਰੱਖ ਕਰ ਕਰਕੇ ਦੇਖ ਲੈ, ਖੜੇ ਕਰੇ ਕਿਧਰੇ ਨੂੰ ਹੈ।
ਪਲੈਨਾਂ ਲੈਣਾ ਨੂੰ ਸਾਰਾ ਕੁਝ ਪਾ ਕੇ ਦੇਖ ਲਈਆਂ।
ਮੈਂ ਤਾਂ ਵਾਲ ਉਹੀ ਤੇ ਲੋਟ ਹੁੰਦੇ, ਕੁੰਡਲਾਂ ਜਿਹੇ ਵਾਲੇ ਹੁੰਦੇ ਤੇ।
ਇਹ ਵਾਰ ਹਾਂ।
ਮੈਂ ਤਾਂ ਅੱਧੀ ਤਾਂ ਕਣਕ ਤਾਂ ਹੀ ਆਉਂਦੀ ਵੀ ਮੈਂ ਰੱਖੇ ਲਾਵਾਂ।
ਹੂੰ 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 ਇਧਰ ਬਾੜ ਲੱਗੀ ਵੀ ਆ ਬਾਈ।
ਇਹ ਵੀ ਮਨ ਮਾਰ ਕੇ ਰੱਖਣੇ ਪੈਂਦੇ ਆ ਬਾਈ, ਕਿ ਨਹੀਂ? ਇਹ ਬਬੂਲਰਾਂ ਦੀ। ਹਾਂ,
ਜਮਨਾ ਨਗਰ ਵਾਲੇ ਆਏ ਬਾਈ।
ਇਹ ਚੌਦਾਂ ਸਾਢੇ ਚੌਦਾਂ ਲੱਖ ਦੇ ਵਿਕੇ ਬਾਈ।
ਇਹ ਚੌਦਾਂ ਲੱਖ ਕੇ ਵੀ ਗਏ ਆ ਬਾਈ।
ਹਾਂ, ਢਾਈ ਢਾਈ ਕਿੱਲੇ।
ਕਿੰਨੇ ਕਿੱਲੇ ਆਏ ਬਾਈ? ਢਾਈ ਕਿੱਲੇ ਵਿਕੇ, ਵਧੀਆ ਰੇਟ ਲੱਗ ਗਿਆ।
ਹਾਂ ਹਾਂ, ਪੂਰਾ ਬੂਟਾ ਇੰਨਾ ਤਕੜਾ ਵੀ ਨਹੀਂ ਤਾਂ ਹੈਗਾ ਦੇਖਿਆ ਜਾਵੇ।
ਹੂੰ
ਸਹੀ ਸਹੀ ਵੀ ਹੁਣ ਰੇਟ ਜ਼ਿਆਦਾ ਨਾ ਬੂਟੇ ਦਾ।
ਔਰ ਯਾਰ ਜਿਹਨੇ ਨਹੀਂ ਵੀ ਲਾਏ ਉਹ ਵੀ ਲਾ ਰਿਹਾ ਬੂਟਾ ਬਾਈ।
ਹਾਂ, ਹੁਣ ਲਾ ਰਿਹਾ ਨਾਲ ਵੀ ਜਾਣੀ ਕਿ ਕਿੱਲੇ ਕਿੱਲੇ ਦੋ ਦੋ ਕਿੱਲੇ ਸਭ ਨੂੰ ਲਾਉਣੇ ਚਾਹੀਦੇ, ਇਕੱਠੇ ਪੈਸੇ ਆਉਣ
ਜੱਗਾ ਵਧੀਆ। ਨਾਨਾ ਕਹਿੰਦਾ ਯਾਰ ਪੂਲਰ ਵਾਲਾ ਖੇਤ ਖਰਾਬ ਕਰਦਾ ਏ, ਪੂਲਰ ਵਾਲਾ ਖੇਤ ਖਰਾਬ ਹੋ ਜਾਂਦਾ
ਹੈ। ਕਾਹਤੇ ਆ ਸਾਡਾ ਪਿਛਲੇ ਸਾਲ ਪਟਾਈਆਂ ਸੀ।
ਉਰੇ ਤੇ।
ਹਾਂ, ਉਰੇ ਤੇ ਆ ਗਏ ਚੋਂ
ਕਿੰਨੀ ਕੁ ਉਰੇ ਤੱਕ ਜੱਗੇ ਤੇਰੀ ਜ਼ਮੀਨ?
ਆਹ ਹੈ, ਉਰੇ ਤਾਂ ਛੇ ਕਿੱਲੇ ਆ, ਹੈ ਤਾਂ ਟੋਟਲ ਨੌ ਕਿੱਲੇ ਆ, ਅੱਧੇ ਸਹਿਬੀ ਉੱਤੇ ਅੱਧੇ ਸਾਡੇ ਆ।
ਅੱਛਾ ਅੱਛਾ, ਪੱਧਰੀ ਸਾਡੀ ਉਹ ਤੁਹਾਡੀ ਉਹ ਸਾਰੀ ਸਾਹਿਬਜੋਤ ਕਿਹਾ ਤੁਹਾਡੇ ਵਿੱਚ ਤੇ ਉਹ ਤੇਰਾ ਭਾਈ ਵਾ।
ਹਾਂ ਹਾਂ, ਆਹ ਵਿੱਚ ਤੇ ਉਹ ਚੱਲ ਹੁਣ ਜਾਣੀ ਕਿ ਅਲੱਗ ਅਲੱਗ ਕਰਦੇ ਆ ਆਪਣੀ ਆਪਣੀ, ਪਹਿਲਾਂ ਇਕੱਠੇ ਤੇ
ਵਧੀਆ। ਲੈ ਬਾਈ, ਉਹ ਬਾਈ ਜੱਗੇ ਬਾਈ ਜ਼ਮੀਨ ਉਹ ਮੋਟਰ ਨੂੰ ਲੱਗਦੀ ਹੈ ਜੀ।
ਉਹ ਬੂਟਿਆਂ ਤੱਕ। ਹਾਂ,
ਉਹ ਬੂਟਿਆਂ ਤੱਕ ਦੇਖੋ, ਬੂਟੇ ਕਿੱਥੇ ਤੱਕ ਹੈ ਇੱਧਰ ਦੇ ਉਹ ਬੂਟਿਆਂ ਨੂੰ ਆਹ ਬੂਟੇ ਵੱਢ ਹੋ ਰਹੇ ਆ। ਬਾਈ ਵੀ ਪਹੁੰਚ ਗਿਆ।
ਇੱਕ ਹੋਰ ਆ ਗਿਆ ਵਲੌਗਰ ਭਾਈ ਮੁੰਡਾ
ਹੋਰ ਬਾਈ?
ਕੀ ਹਾਲ ਹੈ?
ਵਧੀਆ ਵੀਰੇ। ਇੱਧਰ ਕਿੱਧਰ ਘੁੰਮੇ ਆ ਬਾਈ?
ਖੇਤਾਂ ਵੱਲ।
ਖੇਤਾਂ 'ਚ ਨੂੰ ਗਿਆ ਤਾ।
ਅੱਛਾ
ਹਾਂ, ਸਾਈ ਦੇ ਦਿੱਤੀ ਮੁੰਡੇ ਨੇ ਟਰਾਲੇ।
ਅੱਛਾ,
ਹਾਂ, ਹੁਣ ਕਿੱਥੇ ਪੈਰ ਹੇਠਾਂ ਲੱਗਦੇ
ਕਿਹੜਾ ਟਰਾਲਾ ਲਿਆ ਰਿਹਾ? ਕਿੰਨਾ ਫੁੱਟਾ ਲਿਆ ਰਿਹਾ?
ਟਰਾਲਾ ਹੈ।
ਕਿੰਨਾ ਫੁੱਟਾ ਲਿਆ ਰਿਹਾ ਬਾਈ?
ਅਠਾਰਾਂ ਲਿਆਉਣਾ, ਅਠਾਰਾਂ।
ਅਠਾਰਾਂ ਹੀ ਲਿਆਉਂਗਾ।
ਹੂੰ ਹੈਂ ਹਾਂ, ਉਹਦੇ ਨਾਲ ਦਾ ਆਉਣਾ,
ਜੱਗਾ ਕਢਾਈ ਕਢਾਇਆ।
ਉਹੀ ਚੀਜ਼ ਆ ਬਸ।
ਉਹਦੇ ਨਾਲ ਦਾ ਆਉਣਾ।
ਐਂ ਹੀ ਸੁੰਘਦਾ ਜਾਇਆ ਕਰੂੰਗਾ ਫਿਰ ਗੰਨੇ ਦਾ।
ਇਹ ਸਾਲਾ ਪਰਸੀਨ ਉੱਠਿਆ ਨਹੀਂ
ਉੱਠਦਾ ਹੀ ਨਹੀਂ, ਪਤਾ ਨਹੀਂ ਕਿਆ ਚੱਕਰ ਆਇਆ, ਇੰਨਾ ਰੇਹ ਪਾ ਲਈ
ਹੈ। ਸਪਰੇਅ ਕਰਦੇ
ਉਨੀ ਉਨੀ
ਨੀਨੀ ਦੀ ਤੇਰੀ ਇਹਦੀ ਜਿੰਕ ਜਿੰਕ ਜੁੰਕ ਦੀ ਹੁੰਦੀ ਜਿਹੜੀ।
ਦੇਖਦਾ ਜੇ ਨਾ ਹੋਇਆ ਹੁਣ ਧੁੱਪ ਜੇ ਨਾ ਚਮਕਿਆ ਤੇ ਸਪਰੇਅ ਕਰ।
ਹਾਂ, ਆ ਸਪਰੇਅ ਕਰਦੇ।
ਜਵੀ ਕਿਆ ਲਾਗੇ ਵੱਢਣ
ਕੱਲ ਨੂੰ ਕਹਿੰਦਾ ਇਹ।
ਕੱਲ ਨੂੰ
ਹੂੰ, ਰਵੀ ਵੀ ਦੋ ਸੌ ਰੁਪਈਏ ਰੇਟ।
ਮੈਂ ਵੀ
ਮੈਂ ਉਹ ਯਾਰ ਉੱਥੇ ਹੁਣ ਕਿੱਥੇ ਜਾਵਾਂ ਮੈਂ?
ਰੋਪੜੇ
ਮੈਂ ਇੱਧਰ ਗੰਨੇ ਚੱਲਦੇ ਆ ਕੰਮ, ਟਰਾਲਾ ਕੱਲ੍ਹ ਨੂੰ ਲੈ ਕੇ ਜਾਣੀ ਕਿ ਇੱਕ ਭਰਨੀ ਆ ਲਿਆ ਕੇ।
ਆਹੋ ਵੀ ਲੱਗੇ ਨਾਲ ਹੀ ਆ।
ਹੂੰ,
ਪਰਚੀ ਆ ਗਈ
ਪਰਚੀ ਆ ਗਈ ਤੇਰੀ, ਕਦ ਆਉਣੀ ਹੈ?
ਮੇਰੇ ਤਾਂ ਹਲੇ ਇੱਕ ਅਠਾਸੀ ਸੌ ਪਰ ਆ, ਇੱਕ ਅਠਾਰਾਂ ਹਜ਼ਾਰ ਪਰ ਆ।
ਅੱਛਾ, ਦੋ ਹੀ ਰਹਿੰਦੀਆਂ ਹੈ।
ਤਿੰਨ ਤਾਂ ਪਈਆਂ, ਚਾਰ ਪੰਜ ਪਰਚੀਆਂ।
ਬੱਦਲ ਦੇਖੋ ਕਿੰਨਾ ਘੈਂਟ ਹੋਇਆ ਪਿਆ। ਨਿਆਣੇ ਦੇਖੋ ਜੀ, ਛੇ ਵਜੇ ਹੁਣ ਤੱਕ ਲੱਗੇ ਹੋਏ ਪਤੰਗ ਉਡਾਉਣ।
ਆ ਲੋ ਜੀ, ਇੱਧਰ ਲਵਲੀ ਦੀਦੀ ਵੀ ਪਹੁੰਚ ਗਈ। ਬੈਠੇ ਸਬਜ਼ੀ ਸੁਬਜ਼ੀ ਧਰਤੀ, ਰੋਟੀ ਦੀ ਤਿਆਰੀ ਆ। ਲਓ ਜੀ, ਸਾਰੇ ਪਹੁੰਚੇ ਪਏ ਆ। ਇਹ ਕੱਲ ਸਭਾ ਦੇਖ ਕੇ ਬਾਈ ਰਾਤ ਇੱਧਰ ਹੀ ਰੱਖ ਲਏ ਆਪਾਂ ਨੇ, ਫਿਰ ਹਨੇਰਾ ਹੋ ਗਿਆ ਤਾਂ ਹਨੇਰਾ ਹੋ ਗਿਆ ਤਾਂ ਜ਼ਿਆਦਾ ਸਵੇਰ ਤੇ ਲੈ ਕੇ ਸ਼ਾਮ ਤੱਕ ਸਭਾ ਦੇਖੀ ਗਏ ਅਸੀਂ। ਉਹ ਦੇਖੋ ਜੀ, ਬੰਦਾ ਪਤੰਗ ਲੁੱਟ ਡੋਰ ਇਕੱਠੀ ਕਰਦਾ। ਨਾਜ ਨਾਜ ਬਾਏ ਕਰਦੇ ਸਾਰਿਆਂ ਨੂੰ। ਆ
ਆ ਕੌਣ ਆ? ਕਹਿੰਦੇ ਕਿ ਮੇਰੀ ਬੂਜੀ ਆਈ ਵੀ ਆ। ਕਿਹਦੀ ਬੂਜੀ? ਬੂਜੀ ਨਾਲ ਤਾਂ ਕਢਾ ਲਾ ਫੋਟੋ ਫਿਰ।
ਕੌ ਨਾਜ ਕੌਣ ਆਈ ਵੀ ਆ? ਇਹ ਨਾਜ ਨਾਜ ਕੌਣ ਆਈ ਵੀ ਆ?
ਨਾ ਜੀ, ਕੌਣ ਆ?
ਇਹ ਗੁੰਗਲੀ ਕੌਣ ਆਈ ਵੀ ਆ?
ਕੌਣ ਆਈ ਵੀ ਆ? ਕੌਣ ਆਈ ਵੀ ਦੱਸ ਦੇ, ਕੌਣ ਆਈ ਵੀ ਆ? ਨਹੀਂ, ਉਧਰ ਉਧਰ ਬੋਲੋ, ਕੌਣ ਆਈ ਵੀ ਆ?
ਕੌਣ ਆਈ ਵੀ ਆ?
ਹਾਂ, ਬੂਜੀ ਆਈ।
ਬੂਜੀ ਆਈ ਵੀ ਭਾਈ ਨਾਜ ਦੀ। ਨਾਜ ਦੇ ਫਰੈਂਡ ਵੀ ਲੱਗੇ ਖੇਲਣ, ਨਾਜ ਵੀ ਲੱਗੀ ਖੇਡਣਾ। ਲੋ ਜੀ, ਇੱਥੇ ਆਪਣਾ ਬਲੌਗ ਦਾ ਸਮਾਪਤ ਹੈ। ਲੋ ਜੀ, ਚੱਲ ਰਹੇ ਪਟਾਕੇ, ਮਾਰੋ ਮਾਰ। ਲੈ ਲੈ ਬਾਈ, ਲੈ ਬਾਈ, ਖੰਜੂਰੇ ਬਣ ਗਈ ਦੀ। ਲੈ ਬਾਈ ਸਤਾਰੇ, ਲੈ ਬਾਈ ਖੰਜੂਰ। ਲੋ ਜੀ, ਝੜ ਗਈਆਂ ਖੰਜੂਰਾਂ। ਲੈ ਜੀ, ਲੈ ਬਾਈ, ਲਾਸਟ।